ਮਹਲਾ ਪੰਜਵਾਂ। ਓੰਕਾਰ ਏਕੈ ਤੁਧ ਏਕੈ, ਏਕੈ ਰਾਗ ਅਲਾਪੈ, ਏਕਾ ਦੇਸੀ ਏਕ ਦਿਖਾਵੈ, ਏਕੋ ਰਿਆ ਵਿਆਪੈ। ਏਕਾ ਤੁਧ ਏਕਾ ਈ ਸੇਵਾ, ਏਕੋ ਰੂਪੇ ਜਾਪੈ। ਭਲੋ ਭਲੋ ਰੇ ਕੀਰਤਨੀਆ, ਰਾਮ ਸੁਰਾਂ ਲੈ ਚਾਲੈ। ਵਾਂਝਾ ਮਾਨ ਤਾਂ ਤਜ ਤਾਲਾ, ਪਾਹੂ ਨਾ ਬਿਗਾ ਘਾਲੈ। ਫੇਰੀ ਫੇਰ ਨਾ ਹੋਵੈ ਕਭੀ, ਏਕ ਸਭ ਮੰਦ ਪਾਲੈ। ਨਾਰ ਦੀ ਨਰ ਜਾਣ ਕੀਰਤਨ ਗਾਵੇ। ਸਾਧ ਸੰਗਤ ਕੀ ਜਾਓ ਟੇਕ। ਕਿਪੁਰੀ ਅਨੂ ਬਾਜੈ ਜੋਗੀਆ ਮੰਦਰਵਾਰੋ ਰੇ ਰਹਾ। ਬ੍ਰਹਮੈ ਬਸਿਆ ਸਤ ਕਾ ਖੇੜਾ, ਮਿੱਟੀਐ ਮੈਂ ਕਿਛ ਭਇਆ ਦਸੇੜਾ। ਦੁਤੀਆ ਅਰਧ ਅਰਧ ਸਮਾਇਆ, ਏਕ ਰਿਆ ਤਾ ਏਕ ਦਿਖਾਇਆ। ਏਕੈ ਸੂਤ ਪਰੋਏ ਮਨੀਐ, ਕਾਟੀ ਭਿੰਨ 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 ਤਨੀਐ। ਫਿਰਦੀ ਮਾਲਾ ਬਹੁ ਭਾਏ, ਖਿੰਚਿਆ ਸੂਤ ਦਾ ਆਈ ਥਾਇ। ਤੋ ਮੈਂ ਏਕੈ ਮਨੈ ਕੀਆ, ਤੈ ਵਿਗੜੈ ਸਾਰਨ ਅੰਗ ਖਿੰਚੀਆ। ਖੋਜਤ ਖੋਜਤ ਦੁਆਰੇ ਆਇਆ, ਕਾ ਨਾਨਕ ਜੋਗੀ ਮੈਲ ਧਰ ਪਾਇਆ। ਇਉ ਕਿਪੁਰੀ ਆਨੂੰ ਬਾਜੈ, ਸੁਨ ਜੋਗੀ ਕੈ ਬਾਫੀਰਾ। ਗੂੜੇ ਕੋ ਰਤੀ ਕੈ ਬੂਝ ਨਾ ਪਾਈ, ਫਿਰ ਫਿਰ ਜੋਗੀ ਆਵੇ ਜਾਇ। ਇਹੋ ਜਪਿਆ ਨਾਥ ਦਿਨ ਰੈ ਨਾਈ, ਹੁਣ ਪਾਇਆ ਗੁਰ ਕੋ ਸਾਈ। ਰਹਾਉ ਦੂਜਾ। ਰਾਮ ਕਲੀ ਮਹਲਾ ਪੰਜਵਾਂ। ਕਰਨ ਕਰਾਵਨ ਸੋਈ, ਹਰ ਮੀਠਾ, ਗੁਰਮੁਖ ਸਿਮਰੈ ਸਗਲੈ ਡੀਠਾ। ਰਹਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। Avtar Singh Maru YouTube live ਹੋਇਆ ਇਸ ਵੇਲੇ।
ਪ੍ਰਭ ਪੂਰ ਹੋਏ ਜਾਤੀ ਧੂਰ,
ਤਪ ਸਥਾਨ ਮਹਾਰਾਜ ਸੰਤ ਬਾਬਾ ਬਸੰਤ ਸਿੰਘ ਜੀ, ਮਹਾਰਾਜ ਸੰਤ ਬਾਬਾ ਗਿਆਨ ਸਿੰਘ ਜੀ ਦਾ ਸਥਾਨਾਂ ਤੇ ਜੋ ਹਰ ਸਾਲ ਦੀ ਤਰ੍ਹਾਂ ਸ਼੍ਰੀਮਾਨ ਸੰਤ ਬਾਬਾ ਬਸੰਤ ਸਿੰਘ ਤੇ ਸ਼੍ਰੀਮਾਨ ਬਾਬਾ ਗਿਆਨ ਸਿੰਘ ਜੀ ਦੇ ਮਹਾਂਪੁਰਖਾਂ ਦੀਆਂ ਬਰਸੀਆਂ ਸਾਲਾਨਾ ਤਪ ਸਥਾਨ ਨਿਰਮਲ ਕੁਟੀਆ ਜੋਹਲਾਂ ਵਿਖੇ ਮਨਾਈਆਂ ਜਾ ਰਹੀਆਂ ਹਨ।
ਭੂਲੇ ਨਾਈ ਰਤਨ ਸਮਾਈ। ਮੈਂ ਸਾਕਤ ਨਿਭੀ ਕਰਤ ਬਿਹਾਨੇ। ਹਰ ਕਾ ਨਾਮ ਅੰਮ੍ਰਿਤ ਨਿਰਮਾਹੈ, ਇਹੋ ਨਿਧਾਨਾ ਸਾਧੂ ਪਾਹੈ।
ਇਹ ਤੁਸੀਂ ਦੇਖਦੇ ਬੋਰਡ ਸੱਤ, ਅੱਠ, ਨੌਂ ਨਵੰਬਰ ਨੂੰ ਜੋ ਕੱਲ੍ਹ
ਨਾਨਕ ਗੁਰ ਗੋਬਿੰਦ ਘਟ ਘਟ ਪਈਆ ਨਹੀਂ ਕੀਟਾ।
ਬਰਸੀ ਸਮਾਗਮ ਜੋ ਅਖੰਡ ਪਾਠ ਪ੍ਰਾਰੰਭ ਕੀਤੇ ਹੋਏ ਹਨ, ਉਹਨਾਂ ਦੇ ਭੋਗ ਪਾਏ ਜਾਣਗੇ।
ਰਾਮ ਕਲੀ ਮਹਲਾ ਪੰਜਵਾਂ।
ਉਪਰੰਤ ਗੁਰੂ ਕੇ ਅਤੁੱਟ ਲੰਗਰ ਕੀਰਤਨ ਦਰਬਾਰ ਸਜਾਇਆ ਜਾਵੇਗਾ।
ਪੰਜ ਸ਼ਬਦ ਤੈ ਪੂਰਨ ਨਾਦ, ਅਨਹਦ ਵਾਜੈ ਅਸਰ ਬਿਸਮਾਦ।
ਦੇਵ ਦੇ ਸੰਗਤਾਂ ਇਸ ਵੇਲੇ ਲਾਈਵ ਪ੍ਰੋਗਰਾਮ ਦੇਖਦੀਆਂ। Avtar Singh Maru YouTube ਆਈਆਂ ਸੰਗਤਾਂ ਦਾ ਜੋ ਸੰਗਤ ਤਨ ਮਨ ਸੇਵਾ ਕਰਦੇ ਹਨ।
ਖੇਲ ਕਰੈ ਸੰਤ ਸੋਗ ਪਾਰ ਬ੍ਰਹਮ ਪੂਰਨ ਸੰਜੋਗ।
ਮਹਾਂਪੁਰਖਾਂ ਵੱਲੋਂ ਜੀ ਆਇਆਂ ਤੇ ਧੰਨਵਾਦ ਕਰਦੇ ਹੋਏ ਮਹਾਂਪੁਰਖਾਂ ਵੱਲੋਂ ਆਓ ਸਥਾਨ ਦਰਸ਼ਨ ਸਥਾਨ ਕਰੀਏ, ਜੋ ਇਸ ਸਥਾਨਾਂ ਦੇ ਡੇਰੇ ਦੀ ਸੇਵਾ ਤਨ ਮਨ ਕਰਦੇ ਨਿੱਜ ਪੂਰੀ ਮਰਜ਼ਾਦਾ ਮੁਤਾਬਕ ਇਹ ਸੇਵਾ ਦੀ ਪ੍ਰਜਾ ਸੇਵਾ ਨਿਭਾਉਂਦੇ ਹਨ ਤੇ ਬਾਹਰ ਬੜਾ ਤਨ ਤੇ ਮਨ ਦੇ ਨਾਲ ਸੇਵਾ ਦਾ ਸੇਵਾ ਕਰਦੇ ਆਏ ਹਨ।
ਊਚਾਇ ਅਨੰਤ ਹੋਵੈ ਸਾਧ ਸੰਗ ਵੈ ਗਾਵੈ, ਤੈ ਰੋਗ ਸੋਗ ਨਹੀਂ ਜਨਮ ਮਰਨ ਰਹਾਉ। ਊਹਾ ਸਿਮਰੈ ਕੇਵਲ ਨਾਮ ਵਿਰਲੇ ਪਾਵੈ, ਅਹ ਵਿਸਰਾਮ ਭੋਜਨ ਭਾਵ ਪੂਰਨ ਆਧਾਰ, ਨਿਸ਼ਚਲ ਆਨੰਦ ਕੁਮਾਰ।
ਤੁਸੀਂ ਦੇਖਦੇ ਲਾਈਵ ਪ੍ਰੋਗਰਾਮ Avtar Singh Madopuri YouTube। ਇਸ ਵੇਲੇ ਜੋ ਮਹਾਂਪੁਰਖਾਂ ਦੀ ਸਾਲਾਨਾ ਬਰਸੀਆਂ ਹੈ, ਦੇਵ ਦੇ ਸੰਗਤਾਂ ਲਾਈਵ ਪ੍ਰੋਗਰਾਮ ਦੇਖਦੀਆਂ ਇਸ ਵੇਲੇ। ਮਹਾਂਪੁਰਖਾਂ ਵੱਲੋਂ ਸਮੂਹ ਸੰਗਤ ਦਾ ਧੰਨਵਾਦ, ਜੋ ਤਨ ਮਨ ਜੋ ਕਿਸੇ ਤਰ੍ਹਾਂ ਦੀ ਵੀ ਸੇਵਾ ਕਰਦੇ ਆ ਮਹਾਂਪੁਰਖਾਂ ਨੂੰ ਜੀ ਆਇਆਂ ਸੰਗਤ ਦਾ ਧੰਨਵਾਦ।
ਦੇਵ ਅੰਦਰ ਨਾ ਡੋਲੈ ਕਬਹੂ ਨਾ ਢਾਵੈ, ਗੁਰ ਪ੍ਰਸਾਦ ਚੌਥ ਮਹਿਲ ਪਾਵੈ, ਭ੍ਰਮ ਭੈ ਮੋਹ ਨਾ ਮਾਇਆ ਜਾਲ, ਮਾਧ ਪ੍ਰਭੂ ਕਿਰਪਾਲ।
ਦੇਵ ਦੇ ਸੰਗਤ ਦਾ ਧੰਨਵਾਦ ਕਰਦੇ ਹੋਏ ਮਹਾਂਪੁਰਖਾਂ ਦਾ ਆਗਿਆ ਬਗੈਰ
ਤਾਕਾ ਅੰਤ ਨ ਪਾਰਾਵਾਰ, ਆਪੇ ਗੁਪਤ ਅਪਰੰਪਾਰ, ਜਾਪੇ ਅੰਤਰ ਹਰ ਹਰ ਦੁਆਰ, ਕਹਿ ਨ ਜਾਈ ਨਾਨਕ ਸੁਮਾਰ।
ਆਗਿਆ ਤੋਂ ਬਗੈਰ ਪ੍ਰੋਗਰਾਮ ਲਿਖੇ ਜਾਂਦੇ ਹਨ। ਆਗਿਆ ਅੱਗੇ ਲੈ ਕੇ ਆਗਿਆ ਤੋਂ ਬਗੈਰ ਕੋਈ ਪ੍ਰੋਗਰਾਮ ਨਹੀਂ ਲਿਖੇ ਜਾਂਦੇ। ਆਓ ਬਾਹਰਲਾ ਜੋ ਦ੍ਰਿਸ਼ ਦਿਖਾਇਆ ਹੈ, ਪਹਿਲਾਂ ਬਾਹਰਲਾ ਸਥਾਨ ਦਿਖਾ ਲਈਏ।
ਰਾਮ ਕਲੀ ਮਹਲਾ ਪੰਜਵਾਂ। ਭੇਜਣ ਸੰਗ ਪਾਰਮ ਆਇਆ, ਤਤ ਸੰਤੋਖ
ਇਹ ਤਪ ਸਥਾਨ ਰਾਮਾ ਮੰਡੀ ਤੋਂ ਸ਼ਾਹਪੁਰ ਰੋਡ ਤੇ ਜੋ ਪਤਾਰਾ ਨੂੰ ਸੜਕ ਜਾਂਦੀ ਹੈ, ਜੌਲਾਂ ਨੂੰ ਸੜਕ ਜਾਂਦੀ ਹੈ, ਸਥਾਨ ਤੇ ਜੋ ਅਗਾਂਹ ਸੜਕ ਜਾਂਦੀ ਹੈ, ਇਹ ਤਪ ਸਥਾਨ ਮਹਾਂਪੁਰਖਾਂ ਦਾ ਤਪੱਸਿਆ ਡੇਰਾ ਹੈ।
ਮੌਤ ਅਨੰਦਵਾਰ ਪੱਥੈ ਤੌਤ।
ਸੰਗਤਾਂ ਦਰਸ਼ਨ ਕਰਦੀਆਂ ਹੋਈਆਂ ਤਨ ਤੇ ਮਨ ਦੇਵ ਦੇ ਸੰਗ ਸੰਗਤਾਂ ਇਸ ਵੇਲੇ ਜੁੜੀਆਂ ਹਨ।
ਜੋ ਮਨ ਕੰਚਨ ਕੈ ਬਲਿਹਾਰੀ, ਆਸੀ ਜੋੜ ਗਈ ਸੁਖ ਪਾਇਆ, ਰਾਖੈ ਕਿਰਪਾ ਧਾਰੀ। ਰਹਾ ਸੰਤੈ ਜਾਨ ਸੋਇ ਜੀਵਾ, ਸੰਤੈ ਨੇਗ ਸੰਤੈ ਤਨ ਤੇ ਜੀਵਾ।
ਆਓ ਅੰਦਰ ਦਰਸ਼ਨ ਕਰੀਏ, ਜਿੱਥੇ ਸਾਲਾਨਾ ਸਮਾਗਮ ਆਰੰਭ ਕੀਤੇ ਹੋਏ ਹਨ, ਜੋ ਅਖੰਡ ਪਾਠ ਪ੍ਰਾਰੰਭ ਕੀਤੇ ਹੋਏ ਹਨ। ਸੰਗਤਾਂ ਦੇਵ ਦੇ ਸੰਗਤ ਤਨ ਮਨ ਸੇਵਾ ਕਰਦੀਆਂ, ਸੰਗਤਾਂ ਬੜੀ ਪੂਰੀ ਮਰਜ਼ਾਦਾ ਦੇ ਨਾਲ ਸੰਗਤਾਂ ਸੇਵਾ ਕਰਦੀਆਂ ਹਨ, ਜਿਹਦੇ ਭੋਗ ਕੱਲ੍ਹ ਉਪਰੰਤ ਪਾਏ ਜਾਣਗੇ।
ਕੀ ਰਹਿ ਆਸ, ਸੰਤ ਹਮਾਰੀ ਨਿਰਮਲ ਰਾਸ। ਸੰਤ ਹਮਾਰਾ ਰਾਖਿਆ ਪ੍ਰਕਾਸ਼, ਸੰਤ ਪਸਾਰ ਮੋਹਿ ਕਬੂ ਨਾ ਕਰਦਾ। ਸੰਤ ਹੈ ਕੀਆ ਕਿਰਪਾਲ, ਕੀ ਜੰਤ ਸਗਲੇ ਸੰਸਾਰ, ਨਾਨਕ ਰਾਖੈ ਦੇਖ ਨਿਹਾਲ।
ਜੋੜਾ ਕਰ ਸੰਗਤਾਂ ਦੇ
ਰਾਮ ਕਲੀ ਮਹਲਾ ਪੰਜਵਾਂ। ਹੀਰਾ ਕਮਾਇ ਜਵਾਈ ਮਾਨ ਹੈ ਰਹਾ ਕੂਆ ਤੀਰੋ।
ਸੰਗਤਾਂ ਸੇਵਾ ਕਰਦੀਆਂ ਹਨ। ਧੰਨਵਾਦ। ਜੋ ਮਹਾਂਪੁਰਖਾਂ ਦੇ ਬਰਸੀ ਸਾਲਾਨਾ ਮਨਾਈ ਜਾ ਰਹੀਆਂ ਹਨ। ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਜੀ ਵੱਲੋਂ ਦੇਵ ਦੇ ਸੰਗਤਾਂ ਸਮੂਹ ਸੰਗਤ ਦਾ ਧੰਨਵਾਦ, ਜੋ ਤਨ ਤੇ ਮਨ ਦਾ ਕਿਸੇ ਤਰ੍ਹਾਂ ਵੀ ਸੇਵਾ ਕਰਦੇ ਮਹਾਂਪੁਰਖਾਂ ਨੂੰ ਧੰਨਵਾਦ ਕੀਤਾ ਜਾਂਦਾ ਹੈ, ਜਿਹੜੇ ਕੱਲ੍ਹ ਭੋਗ ਪਾਏ ਜਾਣਗੇ। ਪਰ ਮਰਜ਼ਾਦਾ ਮੁਤਾਬਕ ਜੋ ਕੱਲ੍ਹ ਨੂੰ ਸੰਪੂਰਨਤਾ ਤਨ ਤੇ ਮਨ ਦੇ ਨਾਲ ਸੇਵਾ ਜੋ ਕਰਦੀਆਂ ਸੰਗਤਾਂ, ਉਹਨਾਂ ਦਾ ਮਹਾਂਪੁਰਖਾਂ ਨੂੰ ਧੰਨਵਾਦ। ਸਮੂਹ ਸੰਗਤਾਂ ਕਿਸੇ ਤਰ੍ਹਾਂ ਦੀ ਸੇਵਾ ਕਰਦੇ ਉਹਨਾਂ ਦਾ ਮਹਾਂਪੁਰਖਾਂ ਦਾ ਧੰਨਵਾਦ ਕਰਦੇ ਹਨ। ਜੋ ਕੱਲ੍ਹ ਮਹਾਂਪੁਰਖਾਂ ਦੀ ਸਾਲਾਨਾ ਬਰਸੀਆਂ ਸੱਤ ਅੱਠ ਨੌ ਨੂੰ ਤਪ ਸਥਾਨ ਨਿਰਮਲ ਕੁਟੀਆ ਜੌਲਾਂ ਵਿਖੇ ਮਨਾਈਆਂ ਜਾ ਰਹੀਆਂ ਹਨ, ਜਿਹਦੇ ਅਖੰਡ ਪਾਠ ਪ੍ਰਾਰੰਭ ਕੀਤੇ ਹੋਏ ਹਨ, ਜਿਹਦੇ ਕੱਲ੍ਹ ਭੋਗ ਪਾਏ ਜਾਣਗੇ। ਸੇਵਾ ਕਰਦੀਆਂ ਮਾਤਾਵਾਂ, ਭੈਣਾਂ, ਬੀਬੀਆਂ ਇਹ ਤਰ੍ਹਾਂ ਸੇਵਾ ਕਰਦੀਆਂ, ਬਰਤਨਾਂ ਦੀ ਸੇਵਾ ਕਰਦੀਆਂ ਹੋਈਆਂ। ਤੁਸੀਂ ਦੇਖਦੇ ਲਾਈਵ ਪ੍ਰੋਗਰਾਮ ਦੇਖਦੇ YouTube channel live.
ਸੰਗਤਾਂ ਸੇਵਾ ਤਨ ਮਹਾਂਪੁਰਖਾਂ ਵੱਲੋਂ ਗੁਰੂ ਕੇ ਟੁੱਟ ਲੰਗਰਾਂ ਦਾ ਸੇਵਾ ਕਰਦੇ, ਸੇਵਾ ਦਾ ਸੇਵਾ ਕਰਦੇ ਹਨ। ਜਲ ਪਾਣੀ ਦੀ ਸੇਵਾ ਸੇਵਾ ਕਰਦੇ ਸੰਗਤਾਂ ਛਕਦੀਆਂ ਹਨ, ਜੋ ਸਾਲਾਨਾ ਬਰਸੀਆਂ ਸਮਾਗਮ ਦੀਆਂ ਜੋ ਕੱਲ੍ਹ ਭੋਗ ਪਾਏ ਜਾਣਗੇ। ਸੰਗਤਾਂ ਲੰਗਰ ਛਕਦੀਆਂ, ਸੇਵਾ ਸੇਵਾ ਕਰਦੇ, ਸੰਗਤਾਂ ਲੰਗਰ ਛਕਦੀਆਂ, ਚਾਹ ਪਾਣੀ ਦੀ ਜਲ ਸੇਵਾ ਛਕਦੀਆਂ ਹੋਈਆਂ। ਜਲ ਪਾਣੀ ਛਕਣ ਵਾਸਤੇ ਸੰਗਤਾਂ ਜਾਂਦੀਆਂ ਹੋਈਆਂ। ਜੋ।
ਪੈਂਦੀ ਹੈ, ਗੱਲਾਂ ਬਾਤਾਂ ਨਹੀਂ ਕਰਨੀਆਂ, ਸਿਮਰਨ ਕਰਨਾ ਹੈ ਮਨ ਦੇ ਵਿੱਚ। ਜਿਹੜੇ ਵੀ ਰਾਗੀ ਨੇ, ਢਾਡੀ ਨੇ ਜਾਂ ਕਥਾ ਪ੍ਰਚਾਰਕ ਨੇ ਸਟੇਜ ਤੋਂ ਬੋਲਣਾ ਹੈ, ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ। ਸ਼੍ਰੀ ਸਾਹਿਬ ਉੱਪਰ ਦੀ ਸਜਾਇਆ ਹੋਣਾ ਚਾਹੀਦਾ ਹੈ। ਬਾਣੀ ਔਰ ਬਾਣੇ ਦੇ ਧਾਰਨੀ ਹੋਣੇ ਚਾਹੀਦਾ ਹੈ। ਦਾੜਾ ਪ੍ਰਕਾਸ਼ ਹੋਣਾ ਚਾਹੀਦਾ ਹੈ। ਦਾੜੇ ਦੇ ਕੇਸਾਂ ਨੂੰ ਕਿਸੇ ਵੀ ਪ੍ਰਕਾਰ ਦਾ ਵਸਮਾ ਜਾਂ ਕੋਈ ਕੈਮੀਕਲ ਆਦਿ ਲਾ ਕੇ ਕੇਸਾਂ ਦੀ ਬੇਅਦਬੀ ਨਹੀਂ ਕੀਤੀ ਹੋਣੀ ਚਾਹੀਦੀ। ਦਸਤਾਰ ਦੇ ਵਿੱਚ ਸੀਣ ਨਹੀਂ ਪਾਈ ਹੋਣੀ ਚਾਹੀਦੀ, ਨਾ ਹੀ ਦਸਤਾਰ ਦੇ ਵਿੱਚ ਪਿੰਨਾਂ ਆਦਿ ਲਾਈਆਂ ਹੋਣੀਆਂ ਚਾਹੀਦੀਆਂ ਹਨ। ਮਹਾਂਪੁਰਸ਼ਾਂ ਦੇ ਆਗਿਆ ਅਨੁਸਾਰ ਵਾਰ-ਵਾਰ ਬੇਨਤੀ ਕਰਦੇ ਹਾਂ, ਫਿਰ ਵੀ ਕੁਛ ਸਿੰਘ ਦਸਤਾਰ ਦੇ ਸੀਣ ਵਾਲੀ ਪਾ ਕੇ ਆ ਜਾਂਦੇ ਹਨ। ਸੋ ਅਸੀਂ ਕਹਿ ਕਿ ਕਿਰਪਾ ਕਰਕੇ ਬਗੈਰ ਸੀਣ ਤੋਂ ਦਸਤਾਰ ਸਜਾ ਕੇ ਆਇਆ ਕਰਨ। ਜੋ ਇੱਥੇ ਦੀ ਮਰਿਆਦਾ ਹੈ, ਉੱਨੀ ਸੌ ਵੀਹ ਤੋਂ ਚੱਲੀ ਆ ਰਹੀ, ਇੱਕ ਸੌ ਪੰਜ ਸਾਲ ਹੋ ਗਏ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰਾ ਜੋ ਪ੍ਰੋਗਰਾਮ ਹੈ ਬਿਲਕੁਲ ਤਰਤੀਬਵਾਰ ਲੜੀ ਵਿੱਚ ਪਰੋ ਕੇ ਗੁਰੂ ਪਿਆਰੀ ਸਾਧ ਸੰਗਤ ਜੀ ਭਾਈ Avtar Singh Madopuri ਚੈਨਲ ਵਾਲੇ ਆਪਣੇ ਫੇਸਬੁੱਕ ਤੇ, ਯੂਟਿਊਬ ਚੈਨਲ ਤੇ ਲਾਈਵ ਨਾਲ ਦੀ ਨਾਲ ਚਲਾ ਰਹੇ ਹਨ। ਆਪਣੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੱਜਣਾ ਮਿੱਤਰਾਂ ਨੂੰ, ਸੰਗਤਾਂ ਨੂੰ ਆਪ ਜੀ ਦੱਸ ਸਕਦੇ ਹੋ ਤਾਂ ਜੋ ਉਹ ਵੀ ਘਰ ਬੈਠੇ ਇਹ ਲਾਹਾ ਪ੍ਰਾਪਤ ਕਰ ਸਕਣ। ਸੋ ਆਓ ਹੁਣ ਗੁਰੂ ਪਿਆਰੀ ਸਾਧ ਸੰਗਤ ਜੀ ਕੀਰਤਨ ਦੀ ਆਰੰਭਤਾ ਕਰਦੇ ਹਾਂ। ਜਥਾ ਆਪ ਜੀ ਨੂੰ ਗੁਰਬਾਣੀ ਦੇ ਮਨੋਹਰ ਕੀਰਤਨ ਦੁਆਰਾ ਨਿਹਾਲ ਕਰੇਗਾ। ਪ੍ਰੇਮ ਤੇ ਸ਼ਰਧਾ ਨਾਲ ਫਤਿਹ।
ਆਏ ਸਫਰ ਤੇ ਦਿਲ ਹੋ ਮੁਹੱਬਤ ਜਿਨ ਸੇਈ ਸਚਿਆ। ਦਿਲੋਂ ਮੁਹੱਬਤ ਜਿਨ ਸੇਈ ਸਚਿਆ, ਜਿਨ ਮਨ ਹੋਰ ਮੁਖ ਹੋਰ ਸਿਕੰਡੇ ਕੱਚਿਆ। ਜਿਨ ਮਨ ਹੋਰ ਮੁਖ ਹੋਰ ਸਿਕੰਡੇ ਕੱਚਿਆ, ਤਿਨ ਧਨ ਜਨੇ ਦੇ ਮਾਉ ਆਏ ਸਫਲ ਤੇ, ਤਿਨ ਧਨ ਜਨੇ ਦੇ ਮਾਉ। ਰਤੇ ਸ਼ੁਕਰ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਦਿਨ ਨਾਮ ਹੋਏ ਪਾਪੀਏ, ਵਿਸਰਿਆ ਦਿਨ ਨਾਮ ਹੋਏ ਪਾਪੀਏ। ਜਿਨ ਧਨ ਜਨੇ ਦੀ ਮਾਉ ਆਏ ਸਫਲ ਤੇ, ਆਪ ਲੀਏ ਲੜ ਲਾਏ ਦਰਵੇਸ਼ ਸੇ, ਤਿਨ ਧਨ ਜਨੇ ਦੀ ਮਾਉ ਆਏ ਸਫਲ ਸੇ, ਤਿਨ ਧਨ ਜਨੇ ਦੀ ਮਾਉ ਆਏ ਸਫਲ ਸੇ। ਕੋ ਪਰਵਰਦਿਗਾਰ ਅਵਤਾਰ ਅਗੰਮ ਬੇਅੰਤ ਕੋ, ਜਿਨੇ ਪਛਾਤਾ ਸੱਚ ਚੁੰਮਾ ਪਹਿਲੂ। ਜਿਨੇ ਪਛਾਤਾ ਸੱਚ ਚੁੰਮਾ ਖੈਰ ਨੂੰ, ਤਿਨ ਧਨ ਜਣੇ ਦੀ ਮਾਂ ਆਏ ਸਫਲ ਸੇ, ਤਿਨ ਧਨ ਜਣੇ ਦੀ ਮਾਂ ਆਏ ਸਫਲ ਸੇ। ਖੁਦਾਏ ਤੂੰ ਬਖਸ਼ੰਦਗੀ, ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦ ਖੈਰ ਦੀਜੈ ਬੰਦਗੀ, ਸ਼ੇਖ ਫਰੀਦ ਖੈਰ ਦੀਜੈ ਬੰਦਗੀ, ਤਿਨ ਧਨ ਜਣੇ ਦੀ ਮਾਂ ਆਏ ਸਫਰ ਸੇ, ਤਿਨ ਧਨ ਜਣੇ ਦੀ ਮਾਂ ਆਏ ਸਫਰ ਸੇ, ਤਿਨ
ਭਾਈ ਮਨਜੀਤ ਸਿੰਘ ਜੀ ਬਲੇਰਨੇ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ, ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ। ਜੋ ਚਾਹਤ ਸੋਈ ਮਨ ਪਾਇਓ, ਜੋ ਚਾਹਤ ਸੋ
ਕਰ ਕਿਰਪਾ ਹਰਿ ਨਾਮ ਦੇਵਾਇ, ਸੰਤ ਜਨਾ ਮਿਲ ਹਰਿ ਜਸ ਗਾਇ, ਸੰਤ ਜਨਾ ਮਿਲ ਹਰਿ ਜਸ ਗਾਇ। ਕੋਟ ਜਨਮ ਕੈ ਦੁਖ ਗਵਾਇਓ, ਕੋਟ ਜਨਮ ਕੈ ਦੁਖ ਗਵਾਇਓ, ਹਰਿ ਜਸ ਗਾਇਓ। ਸਰਬ ਸੁਖ ਹਰਿ ਨਾਮ ਵਡਾਏ, ਸਰਬ ਸੁਖ ਹਰਿ ਨਾਮ ਵਡਾਏ, ਗੁਰ ਪ੍ਰਸਾਦ ਨਾਨਕ ਮਤ ਪਾਏ। ਗੁਰ ਪ੍ਰਸਾਦ ਨਾਨਕ ਮਤ ਪਾਏ। ਸੰਤ ਜਨਾ ਮਿਲ ਹਰਿ ਜਸ ਗਾਇਓ, ਸੰਤ ਜਨਾ ਮਿਲ ਹਰਿ ਜਸ ਗਾਇਓ। ਕੋਟ ਜਨਮ ਕੈ ਦੁਖ ਗਵਾਇਓ, ਕੋਟ ਜਨਮ ਕੈ ਦੁਖ ਗਵਾਇਓ। ਸੰਤ ਜਨਾ ਮਿਲ ਹਰਿ ਜਸ ਗਾਇਓ, ਸੰਤ ਸੰਤ ਜਨਾ ਮਿਲ ਹਰਿ ਜਸ ਗਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।